ਤੂੰ ਕਹਿ ਰਿਹਾ ਇੰਨੀ ਗਲਤੀ
ਇੱਕ ਮਿੰਟ ਬਾਬਾ ਜੀ, ਜਥੇਦਾਰ ਸਾਹਿਬ ਨੂੰ ਗੱਲ ਆ ਜਾਓ।
ਗੱਲ ਤਾਂ ਸੁਣ ਲਓ ਪਹਿਲਾਂ।
ਹਾਂਜੀ ਹਾਂਜੀ ਵੀਰ।
ਜਥੇਦਾਰ ਸਾਹਿਬ ਗੱਲ ਕਰ।
ਹਾਂਜੀ।
ਆਪਾਂ ਇਹਨਾਂ ਨੂੰ ਫੋਨ ਲਾਇਆ, ਆਪਾਂ ਕਿਸ਼ਤਾਂ ਇਕੱਠੀਆਂ ਕਰਦੇ ਹਾਂ ਅਸੀਂ।
ਅੱਛਾ ਜੀ। ਠੀਕ ਹੈ ਸਰ।
ਅਸੀਂ ਇਹਨਾਂ ਨੂੰ ਫੋਨ ਲਾਇਆ ਵੀ ਭਾਈ ਤੁਹਾਡੀ ਕਿਸ਼ਤਾਂ ਰਹਿੰਦੀਆਂ ਨੇ। ਇਹ ਕਹਿੰਦੇ ਸਾਡੀ ਚੋਰੀ ਹੋ ਗਈ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਫਿਰ ਸਾਡੇ ਕੋਲੇ ਆ ਸਕੂਟਰੀ, ਤੁਸੀਂ ਆ ਕੇ ਲੈ ਜਾਓ।
ਠੀਕ ਹੈ ਜੀ, ਤੁਹਾਡੇ ਕੋਲ ਸੱਤ ਵਜੇ।
ਇਹ ਆਏ ਆਪਣੇ ਕੋਲੇ, ਇਹ ਆਪਣੇ ਕੋਲੇ ਆਏ।
ਠੀਕ ਹੈ ਜੀ।
ਉਹ ਜਦੋਂ ਮੈਂ ਮੈਡਮ ਨੂੰ ਪੁੱਛਿਆ ਇਹਨਾਂ ਨੂੰ, ਜਦੋਂ ਇਹਨਾਂ ਨੂੰ ਚਾਬੀ ਦੇ ਕੇ ਗਏ ਸੀ ਸਕੂਟਰੀ ਦੀ, ਸਕੂਟਰੀ ਦੀ ਚਾਬੀ ਦੇ ਕੇ ਗਏ ਸੀ, ਉਹ ਚਾਬੀ ਲੱਗੀ ਨਹੀਂ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਦੱਸਿਆ ਸਪੈਸ਼ਲ ਫੋਨ, ਇਹ ਕਹਿੰਦੇ ਦੂਜੀ ਲੈ ਜਾਓ।
ਠੀਕ ਹੈ ਜੀ।
ਦੂਜੀ ਮੈਂ ਲੈ ਕੇ ਨਹੀਂ ਆਇਆ, ਕਿਉਂ ਮੈਂ ਗਿੱਲ ਰੋਡ 'ਤੇ ਸੀ, ਦੂਜੀ ਲੈ ਕੇ ਕਾਹਤੋਂ ਆਉਣਾ ਜਦੋਂ ਮੈਂ ਇੱਥੇ ਆਇਆ।
ਅੱਛਾ ਜੀ।
ਮੈਡਮ ਕਹਿੰਦੇ ਸਕੂਟਰੀ ਵਾਪਸ ਲੈ ਗਏ ਕਸਟਮਰ।
ਅੱਛਾ।
ਮੈਂ ਕਿਹਾ ਕਿਹੜੇ ਕਸਟਮਰ ਲੈ ਗਏ ਬਈ? ਮੈਂ ਤਾਂ ਉਹ ਸਿੰਘਾਂ ਸਾਹਿਬ ਨੂੰ ਸੱਦਿਆ ਹੋਇਆ ਸੀ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਮੈਂ ਹੀ ਕਿਸ਼ਤਾਂ ਲਿਆਉਂਦਾ ਇਹਨਾਂ ਤੋਂ।
ਅੱਛਾ। ਠੀਕ ਹੈ।
ਇਹ ਗੱਲ ਹੋਈ ਆ, ਹੋਰ ਕੋਈ ਤੀਜੀ ਗੱਲ ਨਹੀਂ।
ਤੇ ਹੁਣ ਸਕੂਟਰੀ ਸਾਡੀ ਕਿਹਦੇ ਕੋਲ?
ਸਕੂਟਰੀ ਹੁਣ ਕਿੱਥੇ ਆ ਦੱਸ?
ਨਹੀਂ, ਤੁਹਾਡੀ ਸਕੂਟਰ ਤਾਂ ਹੈ ਨਹੀਂ ਭਾਜੀ।
ਕਿਹਦੇ ਕੋਲੇ ਹੀ ਇਹਦੇ ਕੋਲ, ਕਿਸੇ ਬੰਦੇ ਕੋਲੇ।
ਤੁਹਾਡੇ ਕੱਲ੍ਹ ਸਾਰੇ ਸੀ I D ਕੱਲ੍ਹ ਸਾਰੇ ਤੁਹਾਡੇ ਬੰਦੇ ਮੰਨ ਕੇ ਗਏ ਇੱਥੇ।
ਕਿਹੜੇ ਬੰਦੇ ਬੰਨੇ ਆ ਜੀ, ਦੱਸੋ, ਪੁੱਛੋ ਜੀ।
ਪੁੱਛੋ, ਦੱਸੋ।
ਤੁਸੀਂ ਮੰਨੇ ਨਹੀਂ ਉਧਰ।
ਨਹੀਂ, ਮੈਂ ਨਹੀਂ ਕਹਿਣਾ।
ਤੁਸੀਂ ਸਾਰੇ ਕਿ ਤੁਸੀਂ ਕਿਹਾ ਵੀ ਜਿਨ੍ਹਾਂ ਨੇ ਜਿਹੜੇ ਬੰਦੇ ਲੈ ਕੇ ਆਏ ਆ ਉਹਨਾਂ ਕੋਲ ਅਸੀਂ, ਮੇਰੀ ਗੱਲ ਸੁਣ ਯਾਰ, ਉਹਨਾਂ ਕੋਲ ਬਈ ਤੁਸੀਂ ਨਾ
ਉਦਣ ਤੂੰ ਗਲਤੀ ਵੀ ਮਨਾ ਰਿਹਾ ਉਦਣ ਹੈ ਬੰਦਿਆਂ ਤੋਂ, ਤੂੰ ਸਿਆਣੀ ਗੱਲ ਕਰ ਤੂੰ।
ਨਹੀਂ ਨਹੀਂ,
ਮਾਫੀ ਵੀ ਮੈਂ ਨਾ ਮੈਂ
ਸਿਆਣੀ ਗੱਲ
ਹਾਂ
ਕਰਵਾ ਦਿੰਦਾ, ਤੁਹਾਡੀ
ਗਲਤੀ
ਗੱਲ ਕਰੋ ਬੰਦਿਆਂ ਦੀ।
ਸੈਟਲਮੈਂਟ ਵੀ ਕਰਾ ਦਿੰਦਾ, ਬਾਰਾਂ ਹਜ਼ਾਰ ਰੁਪਈਆ ਦੇ ਦਿਓ ਮੈਨੂੰ, ਬਾਰਾਂ
ਨਹੀਂ ਨਹੀਂ, ਮੇਰੀ ਗੱਲ, ਹਾਂ
ਹਾਂ
ਹਜ਼ਾਰ ਰੁਪਈਆ ਦੇ ਦਿਓ ਮੈਨੂੰ, ਠੀਕ ਆ, ਵੀ ਮੈਂ ਤੁਹਾਨੂੰ ਸਕੂਟਰੀ ਤੁਹਾਡੀ ਮੈਂ ਦੇ ਦਿੰਦਾ।
ਹਾਂ, ਦੇ ਦੇਣਾ।
ਇਹ ਜਿੱਥੇ ਤੱਕ ਤੁਸੀਂ ਗੱਲ ਕਰ ਰਹੇ ਹੁਣ ਤੁਸੀਂ ਕਹਿੰਦੇ ਤੁਹਾਡੀ ਵੀ ਇਹ ਇਹ ਵੀ ਸਕੂਟਰੀ ਤੁਹਾਡੀ ਹੈ ਹੀ ਨਹੀਂ।
ਹਾਂ,
ਨਹੀਂ ਨਹੀਂ,
ਐਦਾਂ ਤੁਸੀਂ ਐਡੀ ਵੱਡੀ ਲਿਖਣ ਇੱਥੇ ਮਕੀ ਚਾਰ ਬੰਦੇ ਅਸੀਂ ਆਏ, ਤੁਸੀਂ ਚਾਹ ਸਾਨੂੰ ਪਿਆ ਕੇ ਤੋਰਿਆ ਹੈ।
ਐਲੋਕੇਸ਼ਨ, ਮੇਰੀ ਗੱਲ ਤਾਂ ਸੁਣ ਲਓ ਜੀ।
ਇਹਦਾ ਇਹਦਾ ਮਤਲਬ ਤੁਹਾਨੂੰ ਕੁਝ ਪਤਾ ਹੀ ਨਹੀਂ ਤੁਹਾਨੂੰ ਕੁਝ।
ਇੱਕ ਇੱਕ ਓਪਨ ਰੈਪ ਹੁੰਦੀ, ਉਹ ਬਾਈ ਨੂੰ ਪਤਾ।
ਉਹ ਇਦਾਂ ਨਹੀਂ ਹੁੰਦਾ ਵੀਰੇ, ਫਿਰ ਸਾ- ਫਿਰ ਸਾਡੀ ਸਾਡੀ ਸਕੂਟਰੀ ਗਾਇਬ ਹੋਈ
ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ। ਨਹੀਂ ਨਹੀਂ ਬਾਈ ਜੀ,
ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਵੀ ਅਸੀਂ ਸਕੂਟਰੀ ਤੁਹਾਡੀ ਹੈ ਵੀ ਸਾਡੇ ਕੋਲ ਲੈ ਜਾਓ, ਅਸੀਂ
ਹੋਈ ਆ, ਠੀਕ ਆ ਨਾ?
ਨਹੀਂ ਨਹੀਂ, ਮੇਰੀ ਗੱਲ
ਫਿਰ
ਤਾਂ ਰਿਪੋਰਟ ਵੀ ਕਰਾਈ ਸੀਗੀ।
ਮੇਰੀ ਗੱਲ ਤਾਂ ਸੁਣ ਲਓ
ਨਹੀਂ ਇਦਾਂ ਨਹੀਂ ਨਾ ਹੁੰਦਾ, ਫਿਰ ਤੂੰ ਤਾਂ
ਫਿਰ
ਪਹਿਲਾਂ।
ਫਿਰ
ਗੱਲ
ਜੇ ਤੁਹਾਡੇ ਕੋਲੇ ਕਿੱਦਾਂ ਆ ਗਈ ਸਕੂਟਰੀ?
ਚਾਰ ਸੌ ਵੀਹ ਕਰਦਾ ਪਿਆ
ਨਹੀਂ ਨਹੀਂ, ਪਹਿਲਾਂ ਗੱਲ
ਤੁਸੀਂ
ਤੂੰ ਤਾਂ ਫਿਰ ਸਿੱਧੀ
ਸੁਣੋ,
ਤੁਹਾਡੇ ਮੂੰਹ ਤੇ। ਹਾਂਜੀ,
ਇਹਦੇ ਚੋਂ ਕੱਢੋ ਸਕੂਟਰੀ ਇਹਦੇ
ਹਿਸਾਬ ਨਾਲ ਫਿਰ ਤੂੰ
ਗੱਲ ਸੁਣ ਲਓ ਜੀ ਪਹਿਲਾਂ।
ਸੁਣਾਓ।
ਹਾਂ ਬਈ, ਤੂੰ ਸੁਣਾ ਪਹਿਲਾਂ ਆਪਦੀ ਗੱਲ।
ਆਪਾਂ ਸਾਨੂੰ ਅਸੀਂ ਕਰਦੇ ਹਾਂ ਕਿਸ਼ਤਾਂ ਇਕੱਠੀਆਂ, ਅਸੀਂ ਕਿਸ਼ਤਾਂ ਇਕੱਠੀਆਂ ਕਰ
ਠੀਕ ਹੈ ਜੀ।
ਸਾਨੂੰ ਉਸ ਤੱਕ ਤੂੰ
ਉਸ ਤੱਕ ਮਤਲਬ ਨਹੀਂ।
ਉਲਟਾ ਫਿਰ ਉਲਟਾ ਨਹੀਂ ਨਾ, ਫਿਰ ਉਲਟਾ ਤੁਸੀਂ ਮੇਰੀ ਮੇਰੀ ਗੱਲ ਸੁਣੋ।
ਇੱਕ ਮੇਰੀ ਗੱਲ ਪਹਿਲਾਂ ਸੁਣ ਲਾ ਇੱਕ ਮਿੰਟ ਜੱਸੇ। ਹੁਣ ਤੂੰ ਮੇਰੇ ਨਾਲ ਗੱਲ ਕੀਤੀ ਕਿ ਸਕੂਟਰੀ ਨੂੰ ਅਸੀਂ ਫੋਨ ਕੀਤਾ ਵੀ ਤੁਹਾਡੀ ਸਕੂਟਰੀ ਸਾਡੇ ਕੋਲ ਖੜੀ,
ਹਾਂਜੀ ਹਾਂਜੀ ਹਾਂਜੀ, ਸੌ ਪਰਸੈਂਟ ਕੀਤਾ ਜੀ।
ਸਾਡੇ ਕੋਲ
ਸਾਡੇ ਨਾਲ ਆਹ ਗੱਲ ਤੇ ਗੱਲ ਕਰ, ਬਾਕੀ ਤੂੰ ਸਾਰੀਆਂ ਕਿਸ਼ਤਾਂ ਬਾਅਦ ਚੋਂ ਗੱਲ ਕਰਾਂਗੇ।
ਆ, ਬਾਕੀ ਬੰਦ ਕਰ
ਨਹੀਂ,
ਸਾਨੂੰ ਸਾਧਨ ਲਿਆ ਕੇ ਖੜਾ ਕਰ
ਦੇ।
ਉਹ ਤਾਂ ਫਿਰ ਆਪਾਂ ਤਾਂ ਮੈਂ
ਇੱਥੇ। ਸਾਡਾ ਤੇਰੀ ਪੱਗ ਕਰਕੇ ਹੀ ਲਿਹਾਜ਼ ਕਰਦੇ ਪਏ ਆ,
ਸਾਡਾ ਹੀ ਯਾਰ ਬਸ ਸਿੱਧੀ
ਹਾਂ
ਤੈਨੂੰ ਪਹਿਲਾਂ ਦੱਸ ਦਈਏ।
ਗੱਲ ਕਰ ਤੂੰ ਵੀ
ਸਾਡਾ ਸਾਧਨ ਖੜਾ ਕਰ, ਬਾਅਦ ਚੋਂ ਗੱਲ
ਸਰਦਾਰ ਵੀਰ ਹੈ, ਭਰਾ ਵੀਰ ਹੈ।
ਨਹੀਂ ਨਹੀਂ, ਜਦੋਂ ਗਲਤੀ ਆ, ਅਗਲੀ ਮੈਡਮ ਨੇ ਸ਼ੀਟ ਭੇਜੀ ਆ, ਮੈਂ ਤਾਂ
ਕਰਾਂਗੇ ਤੇਰੇ ਨਾਲ ਜਿਹੜੀ ਗੱਲ।
ਗਲਤੀ
ਉਹ
ਤੁਹਾਨੂੰ ਦੱਸ।
ਆਪ ਤੇਰੀ ਗਲਤੀ ਨਾ, ਸਾਡੀ ਗਲਤੀ ਉਹ ਤੇਰੀ ਮੈਡਮ ਦੀ, ਤੂੰ ਤੂੰ ਲੈ ਕੇ ਆਇਆ ਨਾ।
ਤੇਰੀ ਗਲਤੀ ਤੇਰੀ ਮੈਡਮ ਦੀ ਹੋਊਗੀ, ਉਹ ਸਾਨੂੰ ਕੋਈ ਮਤਲਬ ਨਹੀਂ। ਉਹ ਤੁਹਾਡੇ ਸਟਾਫ ਦੀ ਗਲਤੀ ਆ, ਤੁਸੀਂ ਆਪ ਦੇਖੋ।
ਤੁਹਾਡੀਆਂ ਕਿਸ਼ਤਾਂ ਟੁੱਟੀਆਂ, ਤੁਸੀਂ ਚੁੱਕ ਕੇ ਲੈ ਕੇ ਆਏ ਹੋ, ਚੋਰੀ ਦੱਸ ਕੇ ਨਹੀਂ ਲੈ ਕੇ।
ਨਹੀਂ, ਅਸੀਂ ਨਹੀਂ ਨਾ ਚੱਕ ਕੇ, ਮੈਂ ਤਾਂ ਚੱਕਦਾ ਨਹੀਂ ਜੀ,
ਤੁਸੀਂ ਆਪ ਹੀ ਤਾਂ ਕਹਿ ਰਹੇ ਹੋ ਹੁਣ।
ਤੁਸੀਂ ਯਾਰ ਮੰਨੇ ਹੋ ਸਾਰਾ ਕੋਈ ਕਿਹਾ
ਮੈਂ ਥੋੜੀ ਚੱਕਦਾ ਜੀ। ਮੈਂ
ਫਿਰ
ਵੀ
ਪੁੱਛੋ ਕਦੋਂ ਕਿਹਾ
ਤੁਸੀਂ ਕਹਿ ਰਹੇ ਹੋ ਤੁਸੀਂ
ਨਹੀਂ
ਤੂੰ
ਕਿਸ਼ਤਾਂ
ਬਾਈ ਜੀ? ਮੈਂ ਤੁਹਾਨੂੰ
ਤੁਸੀਂ
ਆਪਦੇ ਮੂੰਹੋਂ ਕੀ
ਕਿਹਾ
ਕਿਸ਼ਤਾਂ
ਕਿਹਾ ਹੁਣੇ?
ਹੈ?
ਇਕੱਠੀਆਂ ਕਰ ਦਿਓ ਤੁਸੀਂ।
ਤੂੰ ਆਪਦੇ ਮੂੰਹੋਂ ਕੀ ਕਿਹਾ ਹੁਣ
ਕੀ ਕਿਹਾ ਜੀ?
ਸਕੂਟਰੀ ਸਾਡੇ ਕੋਲੇ ਆ।
ਕਿ ਮੈਂ ਸਕੂਟਰੀ ਮੇਰੇ ਕੋਲੇ ਖੜੀ ਆ, ਤੂੰ ਕਿਹਾ ਨਹੀਂ ਹੁਣੇ?
ਜਦੋਂ ਸ਼ੀਟ ਮੈਂ ਕਦੋਂ ਕਿਹਾ ਜੀ?
ਤੂੰ ਸ਼ੀਟ ਨੂੰ ਛੱਡ, ਸ਼ੀਟ
ਹੁਣ ਮੁੱਕਰੀ
ਸਵਾਲ ਹੀ ਪੈਦਾ ਨਹੀਂ ਹੁੰਦਾ।
ਦੀ ਗੱਲ ਨਹੀਂ।
ਜਾਂਦਾ ਬਾਰ ਬਾਰ।
ਨਹੀਂ ਬਾਈ, ਹੁਣ ਤੂੰ ਹੁਣ ਲੈ।
ਉਹ ਤੂੰ ਹੁਣੇ ਇੱਕ ਮਿੰਟ ਗੱਲ
ਨਹੀਂ ਨਹੀਂ ਉਲਟਾ
ਹਾਂ ਵੀਰੇ, ਨਹੀਂ ਤੁਹਾਨੂੰ
ਕੀ ਕਹੀ ਆ?
ਉਲਟਾ ਨਾ ਕਰ ਤੂੰ।
ਕਿਹਾ ਜੀ।
ਇਹ ਲੈ ਚੱਲੋ ਉੱਥੇ ਜਾ
ਫਿਰ ਤੁਸੀਂ ਉਦੋਂ ਵੀ ਕਹਿਣ ਦੇ।
ਉਹ ਤੇਰੀ ਕੋਈ ਜ਼ਬਾਨ
ਡੇਰੇ ਲੈ ਚੱਲੋ।
ਮੇਰੀ ਗੱਲ ਤਾਂ ਸੁਣ ਲਓ ਜੀ ਆਪ ਮੇਰੀ, ਮੈਂ ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ।
ਹੈਗੀ ਆ? ਤੇਰੀ ਜ਼ਬਾਨ ਪਹਿਲਾਂ ਤੂੰ ਗੱਲ ਸੁਣ, ਪੱਗ ਬੰਨੀ, ਤੇਰੀ ਕੋਈ ਜ਼ਬਾਨ ਹੈਗੀ ਆ?
ਗੱਲ ਸੁਣੀ,
ਆਪਾਂ ਗੱਲ ਤਾਂ ਸੁਣੀ ਆਪਾਂ ਪ੍ਰੋਪਰ ਪਹਿਲਾਂ। ਮੈਂ ਕਦੋਂ ਕਹਿਣਾ ਜੀ ਮੈਂ ਤੁਹਾਨੂੰ ਨਹੀਂ ਕਿਹਾ?
ਗੱਲ ਸੁਣੀ।
ਮੈਂ ਤੁਹਾਨੂੰ ਕਹਿਣਾ ਵੀ ਬਾਈ ਤੁਹਾਨੂੰ ਮੈਂ ਫੋਨ ਲਾਇਆ, ਤੁਹਾਡੇ ਘਰਦਿਆਂ ਨੇ ਫੋਨ ਚੱਕਿਆ।
ਹੁਣ ਆਉਂਦਾ ਲੈਣ
ਤੇ ਤੁਸੀਂ ਕੀ ਕਿਹਾ? ਤੁਹਾਡੀ ਚੋਰੀ ਨਹੀਂ ਹੋਈ, ਸਕੂਟਰੀ ਸਾਡੇ ਕੋਲੇ ਖੜੀ ਆ।
ਮੈਂ ਕਿਹਾ ਜੀ ਤੁਹਾਡੀ ਸਕੂਟਰੀ ਮੇਰੇ ਕੋਲੇ,
ਤੂੰ ਤੁਸੀਂ ਉਹਦਾ ਇੰਨੀ ਗੱਲ ਕਹੀ, ਸਾ- ਚੋਰੀ ਨਹੀਂ ਹੋਈ, ਸਾਡੇ ਕੋਲੇ ਖੜੀ ਆ।
ਸਾਡੇ
ਤੂੰ ਆਪ।
ਤੁਸੀਂ ਆਹ ਵਰਡ ਵਰਤਿਆ, ਤੁਸੀਂ ਹੁਣ ਉਲਟਾ ਹੋਈ ਜਾਂਦੇ
ਇੱਕ ਮਿੰਟ, ਆਹ ਵਰਡ ਜਿਹੜਾ ਵਰਤਿਆ ਨਾ, ਇਹ ਜੇ ਮੇਰੇ ਕੋਲੇ ਮੇਰਾ ਕੋਈ ਸਾਧਨ ਖੜਾ ਮੈਂ ਤਾਂ ਵਰਤ ਸਕਦਾ।
ਆਹ ਦੇਖੋ ਜੀ, ਆਹ ਦੇਖੋ, ਆਹ ਮੈਡਮ ਨੇ ਸੈਂਡ ਕਰਤੀ।
ਵੀ ਤੁਸੀਂ ਬਾਰਾਂ ਹਜ਼ਾਰ ਰੁਪਇਆ ਦੇ ਦਿਓ ਤੇ ਆ ਕੇ ਲੈ ਲੈ ਜਾਓ, ਚਾਰ ਚਾਰ ਕਿਸ਼ਤਾਂ ਦੇ ਦਿਓ।
ਮੇਰੇ ਨਾਲ ਯਾਰ ਇਹਨੂੰ ਥੱਲੇ ਕਰ, ਇਹ ਝੂਠ ਦੀ ਚੀਜ਼ਾਂ ਮੈਨੂੰ ਨਾ ਦਿਖਾ, ਤੂੰ ਗੱਲ ਕਰ ਜ਼ਬਾਨ ਦੀ, ਇਹਨੂੰ ਛੱਡ।
ਹਾਂਜੀ ਹਾਂਜੀ ਹਾਂਜੀ
ਇਹ ਸਾਰੀਆਂ ਗੱਲਾਂ ਤੇ
ਇੱਕ ਮਿੰਟ ਜੱਸੀ, ਤੂੰ ਗੱਲ ਵੀਰੇ ਉਹਦੇ ਤੇ ਆ ਸਾਡੇ ਨਾਲ ਜਿਹੜੀ ਗੱਲ ਤੇ ਅਸੀਂ ਕਰਨ ਆਏ।
ਹਾਂਜੀ, ਠੀਕ ਆ।
ਹੁਣ ਤੇਰੇ ਨਾਲ ਮੈਂ ਪਿਆਰ ਨਾਲ ਗੱਲ ਕਰਦਾ, ਲਿਹਾਜ਼ਦਾਰੀ ਕਰਕੇ।
ਹਾਂਜੀ ਹਾਂਜੀ
ਤੂੰ ਮੈਨੂੰ ਚੀਜ਼ ਦੀ ਗੱਲ ਕਰ, ਤੂੰ ਚੀਜ਼ ਕਹੀ ਆ ਵੀ ਸਾਡੇ ਕੋਲੇ ਖੜੀ ਆ, ਅਸੀਂ ਤੈਨੂੰ ਹੁਣ ਬਾਈ ਤੇਰੇ ਪੈਸੇ ਦੇਣ ਆਏ ਆ, ਸਾਡਾ ਸਾਧਨ ਸਾਨੂੰ ਇੱਥੇ ਖੜਾ ਕਰਕੇ ਦੇ।
ਹਾਂਜੀ।
ਗੱਲ ਗੱਲ ਮੁੱਕੀ ਸਾਡੇ ਨਾਲ, ਤੀਜੀ ਕੋਈ
ਖੜਾ ਕਰਕੇ ਦੇ ਬਸ।
ਨਹੀਂ ਨਹੀਂ, ਮੈਂ ਤਾਂ ਮੈਡਮ, ਮੈਂ ਫਿਰ ਮੈਡਮ ਨੂੰ ਗੱਲ ਕਰ ਲੈਣਾ।
ਗੱਲ ਨਹੀਂ ਕਰਨੀ ਤੂੰ।
ਨਹੀਂ, ਤੂੰ ਬ- ਤੂੰ ਹੁਣ
ਤੂੰ ਮੈਡਮ ਨਾਲ ਕਰ ਜਾ ਆਪਣੇ
ਮੈਡਮ ਨਾਲ
ਬਾਰਾਂ ਤੂੰ ਨਾ
ਮੈਡਮ ਨਾਲ ਮੈਡਮ ਨਾਲ ਕਰ, ਮੈਡਮ
ਕਰ ਮੈਂ ਜਦੋਂ ਮਰਜ਼ੀ ਨਾਲ ਕਰੀ।
ਸਾਨੂੰ ਬਾਰਾਂ ਹਜ਼ਾਰ ਰੁਪਇਆ ਕਿਹਾ,
ਨੇ ਵੀ ਮੇਰੇ ਨਾਲ ਕਰਨੀ ਨਾ, ਜਾ ਕੇ ਗੱਲ ਕਰ
ਤੁਸੀਂ
ਬਾਰਾਂ ਹਜ਼ਾਰ ਚੱਕ
ਜਾ।
ਲੈ ਕੇ ਆਂਦੀ ਹੈ ਨਾ ਸਕੂਟਰੀ,
ਤੇ ਸਾਡੀ ਸਕੂਟਰੀ ਦੇ ਬਸ ਚੁੱਪ ਕਰਕੇ।
ਨਹੀਂ, ਮੈਂ ਨਹੀਂ ਲੈ ਕੇ ਆਉਂਦੀ।
ਆਪ ਹੀ ਤਾਂ ਕਹੀ ਹੈ ਨਾ।
ਮੈਂ ਕਦੋਂ ਕਿਹਾ ਜੀ? ਮੈਂ ਤਾਂ ਚੱਕਦਾ ਹੀ ਨਹੀਂ, ਮੈਂ ਤਾਂ ਕਲੈਕਸ਼ਨ ਕਰਦਾ।
ਤੂੰ ਕਬ ਕਿਹਨੇ ਕਿ ਚੁੱਕ ਕੇ ਆ?
ਤੂੰ ਕਿਹਾ ਨਹੀਂ ਹੁਣੇ,
ਮੈਂ ਤਾਂ ਕਲੈਕਸ਼ਨ ਕਰਦਾ ਜੀ, ਮੈਂ ਨਹੀਂ ਚੱਕਦਾ ਸਕੂਟਰੀ।
ਤੂੰ ਕਿਹਾ ਹੁਣੇ ਕਿਹਾ ਕਿ
ਤੂੰ ਤਾਂ ਕਹੀ ਆ
ਮੈਂ ਫੋਨ
ਮੈਂ ਨਹੀਂ ਕਿਹਾ?
ਇਹਨੇ
ਫੋਨ
ਯਾਰ ਫੇਰ ਦੇਖੋ
ਕਿਹਾ
ਲਾ ਕੇ ਜ਼ਰੂਰ ਦੱਸਿਆ,
ਹੁਣ ਸੌ ਪਰਸੈਂਟ
ਇਹਨੇ ਕਿਹਾ ਇਹ ਬੰਦੇ ਨੇ,
ਮੈਂ ਫੋਨ ਲਾ ਕੇ
ਮੁੱਕਰੀ ਜਾਂਦਾ ਬੰਦਾ ਹੁਣ
ਚੱਲ ਹੌਲੀ ਹੌਲੀ
ਜ਼ਰੂਰ ਦੱਸਿਆ
ਵੀ
ਬੰਦੇ ਨੇ ਕਿਹਾ ਇਹਨੇ।
ਜੀ।
ਯਾਰ
ਜ਼ਿਆਦਾ
ਬਈ ਯਾਰ ਦੇਖ ਵੀਰੇ, ਲਾਈਵ
ਨਹੀਂ ਨਹੀਂ, ਮੈਂ ਫੋਨ ਲਾ
ਕੋਈ ਏਡਾ ਵੱਡਾ
ਚੱਲਦਾ ਪਿਆ ਵਾ,
ਗੱਲ ਸੁਣ,
ਭੁਲੇਖਾ ਥੋੜੀ ਹੋ ਜੂ ਯਾਰ, ਦੱਸ ਯਾਰ।
ਠੀਕ ਆ ਨਾ?
ਮੈਂ ਮੈਡਮ ਨੂੰ ਬੁਲਾ ਕੇ ਲਿਆਉਣਾ ਜੀ।
ਝੂਠ ਨਾ ਬੋਲ।
ਨੌਕਰੀ ਕਰਦਾ ਬੰਦਿਆਂ ਵਾਂਗੂ ਨੌਕਰੀ ਕਰ, ਸਮਝ ਗਿਆ?
ਨਹੀਂ, ਮੈਂ ਮੈਡਮ ਨੂੰ ਸੱਦ ਲਿਆ, ਮੈਂ ਮੈਡਮ ਨੂੰ ਸੱਦ ਲਿਆਉਣਾ ਜੀ।
ਬੁਲਾ ਮੈਡਮ ਨੂੰ। ਸੱਦਣ ਦੇ ਜਿਹਨੂੰ ਮਰਜ਼ੀ, ਸਾਨੂੰ ਗੱਡੀ ਚਾਹੀਦੀ, ਅਸੀਂ ਲੈ ਕੇ
ਜਿਹਨੂੰ ਤੂੰ ਮਰਜ਼ੀ ਸਾਧ, ਸਾਨੂੰ ਨਹੀਂ ਪਤਾ, ਸਾਡੀ ਤੇਰੇ ਨਾਲ ਗੱਲ ਹੋਈ ਆ, ਸਾਡੀ
ਮੈਂ
ਜਾਵਾਂਗੇ। ਅਸੀਂ ਕੱਢਾਂਗੇ
ਮੈਡਮ ਨਾਲ ਗੱਲ ਨਹੀਂ ਹੋਈ।
ਮੈਂ ਮੈਡਮ ਨੂੰ ਸੱਦ ਕੇ ਲਿਆਉਣਾ।
ਜਲੂਸ, ਇਹ ਨਾ ਕਿਉਂ ਫਿਰ ਦੱਸਿਆ ਨਹੀਂਗਾ।
ਹਾਂ, ਸਿੱਧੀ ਜਿਹੀ ਗੱਲ ਆ।
ਹਾਂਜੀ।
ਬੁਲਾਓ।
ਤੇਰੀ ਮੈਂ ਪੱਗ ਦਾ ਲਿਹਾਜ਼ ਕਰੀ ਜਾਂਦਾ।
ਸਕੂਟਰੀ ਸਾਈ ਲੈ ਕੇ ਜਾਣੀ ਆ।
ਇਹ ਜਦ ਸੰਗਤ ਜੀ ਇੱਥੇ ਅਸੀਂ ਪਹੁੰਚ ਚੁੱਕੇ ਹੈਗੇ ਆ ਤੇ ਜੋ ਕਿ ਹੁਣ ਤੁਹਾਡੇ ਸਾਹਮਣੇ ਮੰਨੀ ਜਾਂਦੇ ਹੈਗੇ ਵੀ ਸਕੂਟਰੀ ਅਸੀਂ ਚੱਕ ਕੇ ਲੈ ਕੇ ਆਂਦੀ ਹੈਗੀ ਆ, ਤੇ ਹੁਣ ਆਪਣੇ ਆਪ ਹੀ ਮੁੱਕਰੀ ਜਾਂਦੇ ਵੀ ਮੈਡਮ ਕਹਿ ਰਹੀ ਵੀ ਸਕੂਟਰੀ ਸਾਡੇ ਕੋਲੇ ਨਹੀਂ ਹੈਗੀ। ਤੁਹਾਡੇ ਸਾਹਮਣੇ ਤੁਸੀਂ ਲਾਈਵ ਦੇਖਦੇ ਪਏ ਹੋ ਸੰਗਤ ਜੀ, ਤੇ ਇਹ ਹੁਣ ਮੁੱਕਰੀ ਜਾਂਦਾ। ਇਹਦਾ ਦੱਸੋ ਕੀ ਹੱਲ ਹੋਣਾ ਚਾਹੀਦਾ ਹੈਗਾ? ਇਹ ਇਹਦਾ ਹੱਲ ਕਰਦੇ ਹੁਣ ਕੀ ਕਹਿੰਦੇ ਆ? ਕਹਿੰਦੇ ਸਕੂਟਰੀ ਮੁੱਕਰੀ ਜਾਂਦੇ ਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਆਂਦੀ ਆ। ਘਰੇ ਇਹਨਾਂ ਨੇ ਫੋਨ ਕੀਤਾ ਬੱਚਿਆਂ ਨੂੰ ਵੀ ਤੁਸੀਂ ਐਵੇਂ ਕਿਤੇ ਭੱਜੋ ਭੁੱਜੋ ਨਾ, ਵੀ ਸਕੂਟਰੀ ਸਾਡੇ ਕੋਲੇ ਹੈਗੀ ਆ।
ਬਾਬਾ ਜੀ, ਆਹ ਸਾਡੇ ਸਟੇਟਮੈਂਟ ਵੀ ਕਢਾਈ ਇਹਨਾਂ ਨੇ, ਸਾਡੇ ਵਾਲੇ ਦੀ ਸਟੇਟਮੈਂਟ ਕੱਢੀ ਸੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਾਫੀ ਚਾਹੁੰਦੇ ਆ ਜੀ।
ਆਹ ਦੇਖੋ ਜੀ, ਸਟੇਟਮੈਂਟ ਕਢਾਈ ਹੋਈ ਆ।
ਇਹਨਾਂ ਦਾ ਜਾਲ ਵਿਛਾਇਆ ਹੋਇਆ ਜੀ ਇੱਕ ਬੜਾ ਤਕੜਾ, ਇਹ ਨੈਟਵਰਕਿੰਗ ਚਲਾਉਂਦੇ ਆ ਆਪਣੀ ਪੂਰੀ, ਠੀਕ ਆ ਜੀ। ਇਹਨਾਂ ਨੇ ਲੁਧਿਆਣੇ ਦੇ ਬੜੇ ਲੋਕਾਂ ਨਾਲ ਧੱਕਾ ਕੀਤਾ ਹੋਇਆ, ਗਰੀਬ ਮਾਰ ਲੋਕਾਂ ਨਾਲ। ਇਹ ਅੱਜ ਇਹ ਤੁਹਾਨੂੰ ਮੈਂ ਸੱਚਾਈ ਤੇ ਗੱਲ ਕਰਦਾ, ਸੱਚਾਈ ਤੇ ਅਸੀਂ ਆਏ ਆ ਖੜਨ। ਇਹ ਝੂਠ ਦੀ ਦੁਨੀਆ 'ਚ ਜਿਉਂਦੇ ਆ ਤੇ ਝੂਠੇ ਲੋਕ ਨੇ। ਪੈਸਾ ਖਾਣਾ, ਪੈਸਾ ਕਮਾਉਣਾ ਇਹਨਾਂ ਦਾ ਧੰਦਾ ਬਣ ਚੁੱਕਿਆ। ਲੋਕਾਂ ਨੂੰ ਮੈਂਟਲੀ ਹਰਾਸਮੈਂਟ ਕਰਦੇ ਆ, ਫਾਈਨੈਂਸ਼ੀਅਲੀ ਹਰਾਸਮੈਂਟ ਕਰਦੇ ਆ ਲੋਕ। ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਆ, ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਬੰਦ ਕੀਤੇ ਜਾਣ ਇਹੋ ਜਿਹੇ ਸਟੋਰ। ਇਹ ਠੱਗੀਆਂ ਦੇ ਸਟੋਰ ਖੋਲੇ ਹੋਏ ਇਹਨਾਂ ਲੋਕਾਂ ਨੇ। ਹਰਾਮ ਦਾ ਪੈਸਾ ਨਹੀਂ ਆਇਆ ਸਾਹਿਬ, ਮਿਹਨਤ ਦਿਹਾੜੀ ਗੱਪਾ ਕਰਨ ਵਾਲੇ ਬੰਦੇ ਨੇ ਇੱਥੇ। ਕੋਈ ਦੋ ਸੌ, ਕੋਈ ਤਿੰਨ ਸੌ, ਕੋਈ ਪੰਜ ਸੌ ਦਿਹਾੜੀ ਕਮਾ ਕੇ ਵਿਚਾਰਾ ਆਪਦਾ ਪਰਿਵਾਰ ਪਾਲਦਾ ਪਿਆ, ਔਖਾ ਸੌਖਾ ਤੁਹਾਨੂੰ ਕਿਸ਼ਤਾਂ ਦਿੰਦਾ ਪਿਆ ਬੰਦਾ। ਤੁਸੀਂ ਉਹਨਾਂ ਦੇ ਪੈਸੇ ਵੀ ਖਾ ਕੇ ਤੇ ਉੱਤੋਂ ਤੁਸੀਂ ਉਹਦੀ ਸਕੂਟਰੀ ਵੀ ਉਹਦੀ ਤੁਸੀਂ ਇੱਥੇ ਖੜਾਈ ਬੈਠੇ ਹੋ। ਇਹ ਗੁੰਡਾ ਰਾਜ ਨਹੀਂ, ਹੋਰ ਕੀ ਰਾਜ ਆ ਇਹ?
ਚੱਕ ਆ ਸਾਰੀ ਸਟੇਟਮੈਂਟ ਇਹਨਾਂ ਦੇ ਹੱਥ ਨਹੀਂ ਕੱਢੀ ਹੋਈ ਆ ਜੀ। ਆਹ ਦੇਖੋ,
ਗੁਰਮੀਤ ਸਿੰਘ ਨਾਮ ਲਿਖਿਆ ਹੋਇਆ, ਜਿਹਦੇ ਨਾਮ ਤੇ ਲੋਨ ਆ।
ਗੁਰਮੀਤ ਸਿੰਘ ਉੱਤੇ ਨਾਂ ਲਿਖਿਆ ਹੋਇਆ।
ਸਾਰੀ ਸਟੇਟਮੈਂਟ ਕਢਾਈ ਹੋਈ ਆ। ਤੇ ਇਹ ਜਿਹੜੀ ਸਟੇਟਮੈਂਟ ਕਢਾਈ ਹੋਈ ਆ, ਫਿਰ ਇਹ ਸਟੇਟਮੈਂਟ ਜਾਂ ਇਹ ਝੂਠੇ ਆ ਤੇ ਜਾਂ ਇਹ ਸਟੇਟਮੈਂਟ ਇਹਨਾਂ ਦੀ ਝੂਠੀ ਹੈਗੀ ਆ, ਤੇ ਜਾਂ ਜਿਹੜੇ ਦਸ ਬੰਦੇ ਸਾਡੇ ਜਥੇਦਾਰ ਜੀ ਆਏ ਸੀਗੇ ਤੇ ਉਹਨਾਂ ਕੋਲੇ ਵੀ ਇਹ ਮੰਨੇ ਆ ਵੀ ਅਸੀਂ ਬਾਬਾ ਜੀ ਤੁਸੀਂ ਆਇਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸਕੂਟਰੀ ਦੇਵਾਂਗੇ, ਬਹਿ ਕੇ ਆਪਾਂ ਗਏ ਬਹਿ ਕੇ ਨਿਬੇੜਦੇ ਆ। ਤੇ ਉਹਨਾਂ ਨੂੰ ਵੀ ਇਹਨਾਂ ਨੇ ਵੀ ਇੰਨਾ ਕੁ ਜਲੀਲ ਕਰਨ ਵਾਲਾ ਕੰਮ ਇਹ ਆ ਵੀ ਬੁਲਾ ਕੇ ਹੁਣ ਦੁਬਾਰਾ ਫਿਰ ਸਾਨੂੰ ਇੱਕ ਪਾਸੇ ਤਾਂ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਹੈਗੀ, ਇੱਕ ਪਾਸੇ ਕਹਿ ਰਹੇ ਵੀ ਸਾਡੇ ਕੋਲੇ ਸਕੂਟਰੀ ਨਹੀਂ ਹੈਗੀ ਗੀ। ਵੀ ਇਹ ਗੱਲ ਜਾਂਦੀ ਕਿੱਧਰ ਨੂੰ? ਇੱਕ ਪਾਸੇ ਸਟੇਟਮੈਂਟਾਂ ਕੱਢ ਕੇ ਦੇ ਰਹੇ ਵੀ ਆ ਦੇਖੋ ਸਟੇਟਮੈਂਟ ਜਿਹੜੀ ਕੱਢੀ ਇਹਦੇ ਵਿੱਚ ਸਕੂਟਰੀ ਆ, ਤੇ ਹੁਣ ਇਹ ਗੱਲ ਜਾਂਦੀ ਕਿੱਥੇ ਆ? ਇਹ ਚੋਰ ਨਹੀਂ ਤਾਂ ਹੋਰ ਕੀ ਹੈਗੇ ਆ? ਇਹ ਲੋਕਾਂ ਨੂੰ ਠੱਗੀਆਂ ਮਾਰਦੇ ਹੈਗੇ ਆ, ਵੱਡੀਆਂ ਵੱਡੀਆਂ ਠੱਗੀਆਂ ਮਾਰਦੇ ਆ। ਕਿਸ਼ਤਾਂ ਤੇ ਪਹਿਲਾਂ ਦੇ ਦਿੰਦੇ ਚੀਜ਼, ਬਾਅਦ 'ਚ ਜੇ ਕਿ ਇੱਕ ਅੱਧੀ ਕਿਸ਼ਤ ਚੱਲ ਜੇ ਟੁੱਟ ਵੀ ਜਾਂਦੀ ਹੈ, ਜੇ ਟੁੱਟੀ ਵੀ ਹੈ ਤੁਹਾਨੂੰ ਦੱਸੋ ਵੀ ਭਾਈ ਤੁਹਾਡੀ ਕਿਸ਼ਤ ਟੁੱਟੀ ਹੈ, ਵੀ ਇਹਦੇ ਪੈਸੇ ਰਹਿੰਦੇ ਆ, ਵੀ ਤੁਸੀਂ ਪੈਸੇ ਦਿਓ, ਵੀ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਆ, ਵੀ ਪੈਸੇ ਲਓ। ਇਹਨਾਂ ਦਾ ਮਤਲਬ ਕੀ ਚੋਰੀ ਕਰਾਉਣ ਦਾ ਚੀਜ਼ਾਂ? ਇਹ ਆਪ ਨਹੀਂ ਕਰਦੇ, ਇਹਨਾਂ ਦੇ ਜਿਹੜੇ ਬੰਦੇ ਚੋਰ ਰੱਖੇ ਹੋਏ ਆ, ਗੁੰਡਾਗਰਦੀ, ਜਿਹੜੇ ਰਾਤ ਨੂੰ ਚੋਰੀਆਂ ਚੱਕਦੇ ਆ ਚੱਕਦੇ ਆ
ਚੁੱਪ ਚੁੱਪੀ ਤੇ ਚੱਕ ਕੇ ਲੈ ਆਉਂਦੇ ਨੇ
ਇਹ ਗੈਂਗ ਆ ਜੀ ਬੜਾ ਤਕੜਾ।
ਮੋਟਰਸਾਈਕਲ ਗੈਂਗ ਆ, ਉਹ ਚੱਕ ਕੇ ਸਕੂਟਰੀਆਂ ਗਾਇਬ ਕਰ ਦਿੰਦੇ ਹੈਗੇ ਆ। ਬਾਅਦ 'ਚ ਦੂਜੇ ਕੋਈ ਮਾੜੇ ਬੰਦੇ ਨੂੰ ਤਾਂ, ਜਿਹੜੇ ਵਿਚਾਰਾ ਕੋਈ ਮਾਤੜ ਬੰਦਾ, ਉਹ ਤਾਂ ਉਹਨਾਂ ਨਾਲ ਕੋਈ ਲੜ ਨਹੀਂ ਸਕਦਾ ਹੈਗਾ। ਤੇ ਜਦੋਂ ਪੈਂਦਾ ਸ਼ੇਰਾਂ ਨਾਲ ਪੰਗਾ, ਫਿਰ ਇਹ ਭੱਜਦੇ ਹੈਗੇ ਆ। ਤੇ ਹੁਣ ਅਸੀਂ ਤਾਂ ਸਕੂਟਰੀ ਲੈ ਕੇ ਜਾਣੀ ਆ, ਤੇ ਜਾਂ ਫਿਰ ਸਾਨੂੰ ਆਹ ਜਿਹੜੀ ਸਟੇਟਮੈਂਟ ਇਹਨਾਂ ਨੇ ਦਿੱਤੀ ਹੋਈ ਹੈ ਇਹ ਤੇ ਇਲਮ ਕਰਨ। ਦਰਖਾਨ ਵੀ ਥਾਣੇ ਵੀ ਵੀ ਦਰਖਾਸਤ ਲਿਖਾਈ ਹੋਈ ਹੈ। ਬਾਬੇ ਕਿਹੜੇ ਥਾਣੇ ਲਿਖਾਈ ਹੋਈ ਹੈ?
ਆਪਣੇ ਆਪ
ਛੇ ਨੰਬਰ
ਛੇ ਨੰਬਰ ਨੰਬਰ ਦਸ ਨੰਬਰ ਛੇ ਨੰਬਰ ਡਿਵੀਜ਼ਨ ਲਿਖਾਈ ਹੋਈ ਹੈ ਰਿਪੋਰਟ, ਉੱਥੇ ਵੀ ਅਸੀਂ ਦਿਖਾਈ ਹੋਈ ਹੈ। ਇਹਨਾਂ ਨੇ ਸਾਨੂੰ ਫੋਨ ਕੀਤਾ, ਕਹਿੰਦਾ ਬਾਬਾ ਜੀ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਥਾਣੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਸਕੂਟਰੀ ਆਣ ਕੇ ਲੈ ਜਾਓ, ਲੈ ਜਾਓ ਆਣ ਕੇ।
ਸਾਡੇ ਕੋਲੇ ਸਕੂ- ਸਕੂਟਰੀ ਤੁਸੀਂ ਆ ਕੇ ਲੈ ਜਾਓ। ਹਾਂ, ਤੁਸੀਂ ਆ ਕਹਿੰਦੇ ਵੀ ਸਕੂਟਰੀ ਆ ਕੇ ਲੈ ਜਾਓ ਸਾਡੇ ਕੋਲ, ਸਾਡੇ ਕੋਲ ਤਾਂ ਇਹ ਇਹ ਕਿ ਚੀਜ਼ ਖੜੀ ਹੈ, ਤੁਸੀਂ ਕਿਤਨਾ ਜਾਓ, ਕਿਤਨਾ ਜਾਓ, ਤੁਸੀਂ ਨਾ ਭੱਜੋ, ਤੁਸੀਂ ਇੱਥੇ ਆ ਜਾਓ, ਬਾਰਾਂ ਹਜ਼ਾਰ ਰੁਪਇਆ ਦਿਓ ਤੇ ਸਕੂਟਰੀ ਆ ਕੇ ਲੈ ਜਾਓ, ਚਾਬੀ ਮੈਨੂੰ ਦੇ ਜਾਓ।
ਹਾਂ,
ਕਹਿੰਦੇ ਲੈ ਹੋਰ ਦੱਸੋ, ਇੰਨੀ ਗੱਲ ਵੀ ਬੰਦੇ ਨੇ ਮੰਨੀ ਵੀ ਚਾਬੀ ਵੀ ਤੁਸੀਂ ਮੈਨੂੰ ਦੇ ਕੇ ਜਾਓ ਮੈਨੂੰ।
ਚਾਬੀ
ਚਾਬੀ ਇਹਨਾਂ ਕੋਲੇ।
ਚਾਬੀ ਵੀ ਇਹਨਾਂ ਕੋਲੇ ਆ ਸਕੂਟਰੀ ਦੀ, ਸਕੂਟਰੀ ਦੀ ਚਾਬੀ ਵੀ ਇਹਨਾਂ ਕੋਲੇ, ਇਹਨਾਂ ਨੇ ਗਾਇਬ ਕਰਤੀ ਆ।
ਤੇ ਤੇ ਨਾ ਹੁਣ ਬੋਲਦੇ ਵੀ ਹੁਣ ਮੈਂ ਕਿ ਦੂਜੇ ਦਿਨ ਫੋਨ ਆਇਆ, ਕਹਿੰਦੇ ਵੀ ਸਕੂਟਰੀ ਸਾਡੇ ਕੋਲ ਦੂਜੇ ਨੰਬਰ ਦੀ ਆ ਵੀ ਉਹਦੇ ਮੈਂ ਕੀ ਅਠਾਈ ਅਠਾਈ ਜ਼ੀਰੋ ਨੌ ਆ ਕਹਿੰਦਾ, ਹੁਣ ਕਹਿੰਦਾ ਵੀ ਅਠਾਈ ਜ਼ੀਰੋ ਚਾਰ ਆ ਕਹਿੰਦੇ।
ਬਾਬਾ ਜੀ, ਇੱਕ ਤਾਂ ਬੰਦਾ ਪਰੇਸ਼ਾਨ ਸੀ, ਮੈਂ ਵੀ ਲੱਭਦਾ ਰਹਿੰਦਾ ਸੀ, ਦਸ ਦਿਨਾਂ ਤੋਂ ਅਸੀਂ ਪਰੇਸ਼ਾਨ ਸੀਗੇ, ਦੂਜੇ ਹੋਰ ਪਰੇਸ਼ਾਨ ਕਰੀ ਜਾ ਰਹੇ ਨੇ,
ਇਹ
ਇਹ ਮਾੜੀਆਂ ਗੱਲਾਂ ਨੇ ਬਾਬਾ ਜੀ ਦਾ,
ਡਰਾਮੇਬਾਜ਼ੀਆਂ ਕਰਦੇ ਪਏ।
ਡਰਾਮੇਬਾਜ਼ੀ ਕਰਦੇ ਨੇ ਸਾਰੀਆਂ।
ਬਾਹਰੀਆਂ ਡਰਾਮੇਬਾਜ਼ੀਆਂ ਕਰਦੇ ਨੇ ਇਹ।
ਦੇਖੋ, ਮਾਫੀ ਚਾਹੁੰਦਾ, ਹਰ ਮਿਡਲ ਕਲਾਸ ਬੰਦੇ ਦਾ ਜਨਰਲ ਸਭ ਨੂੰ ਪਤਾ ਹੈ ਵੀ ਕਿੱਦਾਂ ਸਿਸਟਮ ਚੱਲ ਰਿਹਾ ਇੰਡੀਆ 'ਚ।
ਇੱਕ ਮੈਂ ਕਿ ਸਾਡੇ ਮੈਂ ਕਿ ਵੱਡੇ ਬਾਬਾ ਜੀ ਆਏ ਸੀਗੇ, ਛੇ ਜ਼ਿਲ੍ਹੇ ਦੇ ਜਥੇਦਾਰ ਸੀ ਆਏ ਸੀਗੇ, ਉਹਨਾਂ ਨੂੰ ਵੀ ਇਹਨਾਂ ਨੇ ਟਾਈਮ ਟਾਈਮ ਦੇ ਕੇ ਫਿਰ ਮੁੱਕਰ ਗਏ ਇਹ ਬੰਦੇ।
ਚਲੋ ਇੱਕ ਅੱਧੀ ਕਿਸ਼ਤ ਲੇਟ ਹੋ ਵੀ ਗਈ, ਕੰਪਨੀ ਦਾ ਫਰਜ਼ ਬਣਦਾ ਸੀ ਤੁਸੀਂ ਦੱਸ ਦੇ। ਕੁਛ ਕੋਈ ਜਾਣਕਾਰੀ ਨਹੀਂ ਦੇਣੀ ਕਿਸੇ ਨੂੰ, ਜਿਵੇਂ ਗੁੰਡਾ ਰਾਜ ਹੁੰਦਾ, ਆਪਦੇ ਸਾਧਨ ਵੀ ਚੱਕ ਲਿਆਏ, ਪੈਸੇ ਵੀ ਲੈ ਲਏ। ਦੱਸੋ ਕਿੱਥੇ ਜਾਊ ਗਰੀਬ ਬੰਦਾ ਜੀ?
ਅਸੀਂ ਦੁਕਾਨ ਦੇ ਅੰਦਰ ਬੈਠੇ ਹਾਂ, ਦੁਕਾਨ
ਫਿਰ ਜੇ ਅਸੀਂ ਬੋਲਦੇ ਹਾਂ ਤਾਂ ਸਾਨੂੰ ਇਹ ਕਹਿਣਗੇ ਵੀ ਨਿਹੰਗ ਸਿੰਘ ਮਾੜਾ ਬੋਲਦੇ ਆ। ਨਿਹੰਗ ਸਿੰਘ ਕਿਹਨਾਂ ਨੂੰ ਮਾੜਾ ਬੋਲਦੇ ਆ? ਅਸੀਂ ਜੁਰਮ ਦੇ ਖਿਲਾਫ ਬਾਬਾ ਜੀ ਲੜਦੇ ਆਏ ਆ, ਲੜਦੇ ਰਵਾਂਗੇ। ਸਾਡੀ ਬਾਬਰ ਕਹਿਣਾ ਪਹਿਲਾਂ ਤੋਂ ਚੱਲਦੀ ਆਉਂਦੀ ਆ ਸ਼ੁਰੂ ਤੋਂ। ਅਸੀਂ ਬਾਬੇ ਕੇ ਵਾਲੇ ਹੈਗੇ ਆ, ਅਸੀਂ ਠੱਗੀਆਂ ਠੋਰੀਆਂ ਦੇ ਸਖਤ ਖਿਲਾਫ ਆ, ਸਾਫ਼ ਜੀ ਗੱਲ ਕਹਿੰਦੇ ਆ।
ਤੇ ਬਾਬਰ ਕੇ ਵੀ ਜਿਹੜੀ ਵਰਦੀ ਹੈਗੀ ਆ, ਇਹ ਵੀ ਬਾਬਰ ਕੇ ਵੀ ਇਹ ਇਨਸਾਫ ਦੇਣ ਵਾਸਤੇ ਵਰਦੀ ਆਈ ਹੋਈ ਹੈ।
ਬਾਅਦ 'ਚ ਕਰਦਾ ਫੋਨ ਆਇਆ ਮੈਂ ਇੱਥੇ ਸੀਗਾ, ਇੱਥੇ ਤਾਂ ਖਰਾਬ ਕਰ।
ਇਹ ਬਾਬਰ ਕੇ ਵੀ ਚੰਗੇ ਮਾੜਾ ਨਹੀਂ ਕਹਿੰਦੇ ਹੈਗੇ, ਬਾਬਰ ਕਿਆਂ ਨੂੰ ਵੀ ਵਧੀਆ ਬੰਦਾ ਅਫਸਰ ਵਧੀਆ ਹੁੰਦੇ ਆ, ਸਾਡੀ ਪੂਰੀ ਸੁਣਾਈ ਕਰਾਉਣਗੇ। ਪਰ ਇਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਸਰਕਾਰ ਵੀ ਸਾਡੀ ਇੱਦਾਂ ਦੇ ਬੰਦਿਆਂ ਦੇ ਨੱਥ ਪਾਈ ਜਾਵੇ। ਵੀ ਥਾਣੇ ਰਿਪੋਰਟ ਕਰਾਈ ਹੋਈ ਆ, ਵੇਖਦੇ ਹੁਣ ਕੀ ਕਰਦੇ ਪਏ ਅੱਗੇ।